ਸਤਿ ਸ੍ਰੀ ਅਕਾਲ ਜੀ, Punjab di mitti channel ਤੇ ਤੁਹਾਡਾ ਸਵਾਗਤ ਹੈ। ਸ਼ਾਮ ਦਾ ਟਾਈਮ ਹੋ ਗਿਆ ਜੀ ਤੇ ਮੀਂਹ ਆ ਰਿਹਾ ਸੀਗਾ। ਆਪਾਂ ਸੋਚਿਆ ਵੀ ਕਿਉਂ ਨਾ ਕਰੇਲੇ ਬਣਾ ਲਈਏ। ਕਰੇਲਿਆਂ ਦਾ ਐਂ ਜੀ, ਬਣਾ ਕੇ ਤੇ ਫਰਿੱਜ 'ਚ ਰੱਖ ਲਈਦੇ ਹੈ ਨਾ, ਇੱਕ ਦੋ ਡੰਗ ਵਧੀਆ ਖਾਧੇ ਜਾਂਦੇ ਜੇ ਸਬਜ਼ੀ ਵਗੈਰਾ ਨਾ ਬਣੀ ਹੋਵੇ। ਸਵੇਰੇ ਜਲਦੀ 'ਚ ਜਾਣਾ ਹੁੰਦਾ ਹੈ ਨਾ ਡਿਊਟੀਆਂ ਤੇ ਸਾਰਿਆਂ ਨੇ, ਤੇ ਆਪਾਂ ਨੂੰ ਐਂ ਹੁੰਦਾ ਵੀ ਚਲੋ ਪਰੌਂਠਾ ਵਗੈਰਾ ਨਾਲ ਵਧੀਆ ਕਰੇਲਿਆਂ ਦੀ ਧਰ ਕੇ ਖਾਧੀ ਜਾਂਦੀ ਹੈ ਰੋਟੀ, ਤੇ ਦਾਲ ਵਗੈਰਾ ਬਣੀ ਹੋਵੇ ਉਹਦੇ ਨਾਲ ਵੀ ਸ਼ਾਮ ਨੂੰ ਵਧੀਆ ਖਾਧਾ ਜਾਂਦਾ। ਤੇ ਆਪਾਂ ਬਸ ਇਹਨਾਂ ਨੂੰ ਕੋਈ ਨਮਕ ਵਗੈਰਾ ਨਹੀਂ ਲਾਉਂਦੀ ਮੈਂ, ਕਰੇਲਿਆਂ ਨੂੰ ਚੀਰ ਕੇ ਤੇ ਬਸ ਇਹਨਾਂ ਨੂੰ ਐਂ ਤੇਲ 'ਚ ਤਲ ਲੈਂਦੀ ਹਾਂ। ਮਸਾਲਾ ਵੀ ਨਹੀਂ ਮੈਂ ਪਾਇਆ ਹਲੇ, ਮਸਾਲਾ ਮੈਂ ਤੁਹਾਨੂੰ ਦੱਸੂਗੀ ਵੀ ਮੈਂ ਕਿਵੇਂ ਪਾਉਣੀ ਹੈ। ਮੇਰੀ ਵੀਡੀਓ ਤੇ ਬਣੇ ਰਹੋ, ਕਮੈਂਟ ਕਰਕੇ ਦੱਸਿਓ ਕਿ ਤੁਹਾਨੂੰ ਸਾਡੀਆਂ ਰੈਸਪੀਜ਼, ਸਾਡੀਆਂ ਵੀਡੀਓ ਕਿਹੋ ਜਿਹੀਆਂ ਲੱਗਦੀਆਂ। ਆਪਣੇ ਆਪਣੇ ਸੁਝਾਅ ਜ਼ਰੂਰ ਦਿਆ ਕਰੋ, ਕਮੈਂਟ ਕਰਿਆ ਕਰੋ। ਸਾਡੇ ਚੈਨਲ ਨੂੰ ਜੇ ਸਬਸਕ੍ਰਾਈਬ ਨਹੀਂ ਕੀਤਾ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਤਾਂ ਜੋ ਤੁਹਾਡੇ ਤੱਕ ਸਾਡੀਆਂ ਸਾਰੀਆਂ ਵੀਡੀਓ ਪਹੁੰਚ ਸਕਣ। ਤੇ ਆਪਾਂ ਤੁਹਾਨੂੰ ਦੱਸਦੇ ਹਾਂ ਅੱਗੇ। ਉਹਦੇ ਵਿੱਚ ਹੁਣ ਆਪਾਂ ਭੁੰਨਦੇ ਮਸਾਲਾ। ਜੀਰਾ ਭੁੰਨ ਲਿਆ ਜੀ, ਹੁਣ ਪਾਉਣੇ ਗੈਸ ਘੱਟ ਕਰਦੇ ਹਾਂ। ਲਓ ਜੀ, ਹੁਣ ਆਪਣਾ ਮਸਾਲਾ ਭੁੱਜੂਗਾ, ਫਿਰ ਇਹਦੇ ਵਿੱਚ ਆਪਾਂ ਮਸਾਲੇ ਪਾਵਾਂਗੇ, ਨਮਕ ਵਗੈਰਾ, ਹਲਦੀ ਵਗੈਰਾ। ਤੇ ਮੈਂ ਆ ਇਸ ਤਰ੍ਹਾਂ ਕਰੇਲੇ ਆਹ ਪਿਆਜ਼ ਵੀ ਮਤਲਬ ਭੁੰਨਦੀ ਹੁੰਦੀ, ਇਹ ਬਹੁਤ ਸਵਾਦ ਲੱਗਦੇ ਕਰੇਲਿਆਂ 'ਚ। ਇੱਧਰ ਆਪਾਂ ਕਰੇਲਿਆਂ 'ਚ ਮਸਾਲਾ ਭਰ ਲਿਆ ਜੀ, ਤੇ ਇੱਧਰ ਆਪਾਂ ਹੁਣ ਕੜਾਹੀ ਦੇ ਵਿੱਚ ਥੋੜ੍ਹਾ ਜਿਹਾ ਤੇਲ ਪਾ ਲਿਆ। ਇਹਦੇ ਵਿੱਚ ਹੁਣ ਆਪਾਂ ਪਿਆਜ਼ ਭੁੰਨਾਂਗੇ। ਤੇ ਆਪਾਂ ਧੋ ਕੇ ਰੱਖ ਲਏ ਸੀ। ਲਓ ਜੀ, ਆਪਣੇ ਪਿਆਜ਼ ਭੁੱਜ ਗਏ, ਤਾਂ ਇਹਦੇ ਵਿੱਚ ਆਪਾਂ ਥੋੜ੍ਹਾ ਜਿਹਾ ਹਲਕਾ ਜਿਹਾ ਮਸਾਲੇ ਐਡ ਕਰਤੇ, ਬਿਲਕੁਲ ਹਲਕੇ ਹਲਕੇ, ਕਿਉਂਕਿ ਆਪਣੇ ਕਰੇਲਿਆਂ 'ਚ ਵੀ ਨਮਕ ਮਿਰਚ ਪਾਇਆ। ਇਹ ਪਿਆਜ਼ ਨਾ ਬਹੁਤ ਸਵਾਦ ਲੱਗਦੇ ਕਰੇਲਿਆਂ ਦੇ ਵਿੱਚ। ਲਓ ਜੀ, ਆਪਾਂ ਕਰੇਲੇ ਪਿਆਜ਼ ਦੇ ਵਿੱਚ ਮਿਕਸ ਕਰਤੇ ਤੇ ਦੇਖੋ ਵਧੀਆ ਬਣ ਗਏ ਨਾ ਕਰੇਲੇ। ਤੁਸੀਂ ਵੀ ਦੱਸਿਓ ਵੀ ਤੁਸੀਂ ਕਿਸ ਤਰ੍ਹਾਂ ਬਣਾਉਂਦੇ ਹੋ। ਦੇਖੋ ਜੀ ਕਰੇਲੇ। ਧੰਨਵਾਦ ਜੀ ਸਾਡੀ ਵੀਡੀਓ ਦੇਖਣ ਲਈ।